ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਿੰਡੀਆਂ ਵਾਲਾ ਜੀ ਤੇ ਆਪਣਾ Reetan Naal Preetan ਜੀ Web Series ਆ ਰਹੀ ਹੈ 14 ਤਰੀਕ ਨੂੰ ਚੌਪਾਲ ਤੇ, ਤੇ ਆਪਣੇ ਮੈਮ ਨੇ ਬਣਾਈ ਹੈ ਜੀ। ਤੇ ਇਹ ਨਾ ਜੀ ਸੱਭਿਆਚਾਰ ਤੇ ਆਪਣੀ Web Series ਹੈ ਜੀ, ਜੋ ਕਿ ਆਪਣੇ ਰੀਤੀ ਰਿਵਾਜ ਹੁੰਦੇ ਨੇ ਵੀ ਵਿਆਹਾਂ ਦੇ ਵਿੱਚ ਕੀ ਹੁੰਦਾ, ਵਿਆਹਾਂ ਤੋਂ ਬਾਅਦ ਕੀ ਹੁੰਦਾ ਹਨਾ, ਲੋਕ ਗਾਣੇ। ਤੇ ਇਹ ਜੀ ਮੈਨੂੰ ਐਂ ਲੱਗਦਾ ਵੀ ਇਹ ਬਹੁਤ ਘੈਂਟ ਉਪਰਾਲਾ ਕੀਤਾ ਗਿਆ ਤੇ ਸੱਚੀ ਬਹੁਤ ਵਧੀਆ ਲੱਗਿਆ ਜਦੋਂ ਤੁਸੀਂ ਸਾਨੂੰ ਕਿਹਾ ਹਨਾ ਵੀ ਇਹ ਵਿਆਹਾਂ ਦੀਆਂ ਗੱਲਾਂ ਨੇ, ਕਿਉਂਕਿ ਆਪਣੇ ਸਾਰਾ ਆਰਟੀਫਿਸ਼ਲ ਹੋਈ ਜਾਂਦਾ।
ਜੀਂਦੇ ਰਹੋ ਬੇਟੇ। ਹਾਂ ਹਾਂ ਬੇਟੇ, ਹੌਲੀ ਹੌਲੀ ਇਹ ਹੈ ਨਾ, ਜਿਵੇਂ ਅਸੀਂ ਹੈਗੇ ਆ, ਅਸੀਂ ਸਾਡੇ ਤੋਂ ਬਾਅਦ ਵਾਲੇ ਬੱਚਿਆਂ ਨੂੰ ਹੋਰ ਘੱਟ ਪਤਾ ਲੱਗੂ, ਉਦੋਂ ਹੋਰ ਘੱਟ ਘੱਟ ਘੱਟ, ਤਾਂ ਉਹ ਚੀਜ਼ਾਂ ਜਿਹੜੀਆਂ ਅਲੋਪ ਹੋ ਜਾਣਗੀਆਂ।
ਤੇ ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ ਜੀ। ਮੈਨੂੰ ਐ ਲੱਗਦਾ ਵੀ ਲਾਸਟ ਪੀੜ੍ਹੀ ਹੈ ਜੀ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ, ਜੋ ਇਹ ਚੀਜ਼ਾਂ ਸਾਨੂੰ ਹਨਾ ਦੱਸ ਕੇ ਜਾਣਗੀਆਂ।
ਹਾਂ ਬੇਟੇ,
ਨਹੀਂ ਬਾਕੀ ਹੁਣ ਤਾਂ ਤੁਹਾਨੂੰ ਪਤਾ ਹੀ ਹੈਗਾ ਵੀ ਕੀ ਮਾਹੌਲ ਆ ਹਨਾ, ਸਾਰਾ ਕੁਝ ਨਕਲੀ ਹੈ ਜੀ ਹੁਣ।
ਕੀ ਕੀ ਚੱਲ ਰਿਹਾ। ਹਾਂ, ਉਸੇ ਕਰਕੇ ਬੇਟੇ ਮੈਂ ਬਣਾਈ ਹੈ ਕਿ ਨਹੀਂ ਤਾਂ ਇਹ ਜੋ ਚੱਲ ਰਿਹਾ ਹੈਗਾ ਤਾਂ ਆ ਸਾਡੀਆਂ ਚੀਜ਼ਾਂ ਨੂੰ ਤਾਂ ਦੱਸਣ ਵਾਲੇ ਕੋਈ ਨਹੀਂ ਰਹਿਣਾ ਹੈ ਨਾ।
ਤੇ ਹਾਂ ਸਹੀ ਗੱਲ ਹੈ ਜੀ। ਤੇ ਆਪਣਾ ਚੌਪਾਲ ਤੇ ਆ ਜੀ 14 ਤਰੀਕ ਨੂੰ, ਤੇ ਸਾਰੇ ਜਣੇ ਦੇਖਿਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਵੀ ਆਪਣਾ ਸੱਭਿਆਚਾਰ ਹੈ ਜੀ, ਇਹ ਲੋਪ ਨਹੀਂ ਹੋਣਾ ਚਾਹੀਦਾ।
ਹਾਂ
ਤੇ ਜਦੋਂ ਤੁਸੀਂ ਇਹਨੂੰ ਦੇਖੋਗੇ ਤਾਂ ਤੁਹਾਨੂੰ ਬਹੁਤ ਯਾਦਾਂ ਆਉਣਗੀਆਂ, ਜਿਹੜੇ ਆਪਣੇ ਦਾਦੀਆਂ ਦੇ ਵਿਆਹ ਹੋਏ ਸੀ ਆਪਣੀਆਂ ਹਨਾ ਜੀ, ਤੇ ਪੁਰਾਣੇ ਬਜ਼ੁਰਗਾਂ ਦੇ ਵਿਆਹ ਹੋਏ ਸੀ, ਸਾਰੀਆਂ ਇਹ ਆਪਣੀ Web Series ਦੇ ਵਿੱਚ ਮਿਲਣਗੀਆਂ 14 ਤਰੀਕ ਨੂੰ ਚੌਪਾਲ ਤੇ ਜੀ।
ਬਿਲਕੁਲ ਪੁਰਾਣੇ, ਹਾਂ।
ਡਾਢੀਆਂ Reetan Naal Preetan ਮੇਰੇ ਦੇਸ ਪੰਜਾਬ ਦੀਆਂ।